ਜੀ ਮੇਰਾ ਨਾਮ ਅਮਨਿਤ ਸਿੰਘ ਹੈ ਤੇ ਇੱਕ ਚੰਦਨ ਦੀ ਖੇਤੀ ਜੋ ਹੈ 2017 ਚ ਮੇਰੇ ਪਾਪਾ ਨੇ ਸ਼ੁਰੂ ਕੀਤੀ ਸੀਗੀ ਅਸੀਂ ਪਿੰਡ ਖੋਖਰ ਦੇ ਰਹਿਣ ਵਾਲਿਆਂ ਜਿਲ੍ਹਾ ਗਰਦਾਸਪੁਰ ਦੇ ਵਿੱਚ ਇੱਥੇ 2017 ਸਾਲ ਦੇ ਵਿੱਚ ਪਾਪਾ ਨੇ ਬੂਟੇ ਲਗਾਏ ਸੀਗੇ 200 ਦੇ ਕਰੀਬ ਚੰਦਨ ਦਾ ਬੂਟਾ ਲਗਾਇਆ ਸੀ ਉਦੋਂ ਪਰ ਸਾਨੂੰ ਇੰਨੀ ਨੋਲਿਜ ਨਹੀਂ ਸੀ ਹੈਗੇ ਇਹਨਾਂ ਬਾਰੇ ਤੇ ਉਸ ਦੇ ਵਿੱਚੋਂ ਸਿਰਫ 30 40 ਬੂਟੇ ਹੀ ਬਚੇ ਸੀਗੇ ਉਹ ਬਾਅਦ ਵਿੱਚ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕੰਟੈਕਟ ਕਰਕੇ ਬੂਟਿਆਂ ਦਾ ਬਾਰੇ ਜਾਣਕਾਰੀ ਲਈ ਸੀਗੀ ਕਿਵੇਂ ਇਹਨਾਂ ਨੂੰ ਮਤਲਬ ਕਿ ਸਾਂਭ ਸੰਭਾਲ ਹੁੰਦੀ ਹੈ ਇਹਨਾਂ ਦੀ ਤੇ ਕਿਵੇਂ ਵਧਦੇ ਨੇ ਉਸ ਉਹ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਬੂਟਿਆਂ ਦਾ ਖਿਆਲ ਰੱਖ ਰਹੇ ਹਾਂ ਤੇ ਉਦੋਂ ਦੇ ਮਤਲਬ ਕਿ 30 40 ਬੂਟੇ ਉਦੋਂ ਦੇ ਚੱਲੇ ਆ ਰਹੇ ਨੇ ਇਸ ਟਾਈਮੇ ਬੂਟਿਆਂ ਦੀ ਉਮਰ ਜੋ ਹੈ 8 ਸਾਲ ਦੇ ਕਰੀਬ ਹੋ ਚੁੱਕੀ ਹੈ ਤੇ ਇਹ ਜੋ ਬੂਟੇ ਨੇ 15 ਤੋਂ 20 ਸਾਲ ਦੀ ਉਮਰ ਵਿੱਚ ਬਿਲਕੁਲ ਤਿਆਰ ਹੋ ਜਾਂਦੇ ਨੇ ਤੇ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋ ਇਹਨਾਂ ਦਾ ਜੋ ਮੰਡੀਕਰਨ ਹੈ ਉਹ ਤੁਸੀਂ ਮਤਲਬ ਕਿ ਫੋਰੈਸਟ ਡਿਪਾਰਟਮੈਂਟ ਵੱਲੋਂ ਖੁਦ ਹੀ ਕੀਤਾ ਜਾਂਦਾ ਹੈ ਉਹ ਤੁਸੀਂ ਆਪ ਕਿਤੇ ਬਾਹਰ ਨਹੀਂ ਵੇਚ ਸਕਦੇ ਜੇ ਤੁਸੀਂ ਬਾਹਰ ਵੇਚੋਗੇ ਤੇ ਉਹ ਕ੍ਰਿਮੀਨਲ ਐਕਟ ਦੇ ਅੰਦਰ ਮੰਨਿਆ ਜਾਏਗਾ ਤੇ ਇਹ ਫੋਰੈਸਟ ਡਿਪਾਰਟਮੈਂਟ ਵੱਲੇ ਆਪ ਹੀ ਕੱਟ ਕੇ ਲੈ ਕੇ ਜਾਂਦੇ ਨੇ ਚੰਦਨ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਚੰਦਨ ਦੋ ਪ੍ਰਕਾਰ ਦੀ ਹੁੰਦੀ ਹੈ ਇੱਕ ਲਾਲ ਚੰਦਨ ਹੁੰਦੀ ਹੈ ਤੇ ਇੱਕ ਸਫੇਦ ਅਸੀਂ ਜੋ ਬੀਜੀ ਹੋਈ ਹੈ ਇਹ ਸਫੇਦ ਚੰਦਨ ਹੈ ਲਾਲ ਚੰਦਨ ਜੋ ਕਿ ਮੰਨੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਸੱਪਾਂ ਨੂੰ ਅਟਰੈਕਟ ਕਰਦੀ ਹੈ ਪਰ ਜੋ ਸਫੇਦ ਚੰਦਨ ਹੈ ਇਸ ਦਾ ਕੋਈ ਸੱਪਾਂ ਨਾਲ ਲਿੰਕ ਨਹੀਂ ਹੈਗਾ ਇਸ ਵਿੱਚ ਸੱਪ ਬਹੁਤ ਨਾ ਦੀ ਮਾਤਰਾ ਜੀ ਆਉਂਦੇ ਨੇ ਇੰਨਾ ਸੱਪਾਂ ਦੇ ਵਿੱਚ ਕੀ ਡਿਫਰੈਂਸ ਹੈਗਾ ਲਾਲ ਤੇ ਚੰਦਨ ਜਿਹੜੀ ਵਾਈਟ ਚੰਦਨ ਇਹਦੇ ਵਿੱਚ ਮੁਨਾਫੇ ਦੇ ਵਿੱਚ ਵੇਚਣ ਦੇ ਵਿੱਚ ਵੀ ਜਿਹੜੀ ਇਹਦੀ ਕੋਈ ਮੁਨਾਫਾ ਹੈਗਾ ਹਾਂਜੀ ਲਾਲ ਚੰਦਨ ਜੋ ਹੈ ਉਸ ਦਾ ਰੇਟ ਸਫੇਰ ਚੰਦਨ ਨਾਲੋਂ ਥੋੜਾ ਜਿਹਾ ਘੱਟ ਹੈ ਮਤਲਬ ਕਿ ਜ਼ਿਆਦਾ ਕੁਝ ਵੱਡਾ ਫਾਸਲਾ ਨਹੀਂ ਹੈ 2-3 ਹਜ਼ਾਰ ਦਾ ਫਰਕ ਹੈ ਜਿੱਦਾਂ ਲਾਲ ਜੋ ਸਫੇਰ ਚੰਦਨ ਹੈ ਇਸ ਦਾ ਰੇਟ 10 ਤੋਂ 35 ਹਜ਼ਾਰ ਰੁਪਏ ਕਿਲੋ ਦੇ ਹਿਸਾਬ ਨਾਲ ਹੈ ਤੇ ਇਹ ਬੂਟੇ ਦੀ ਜੇ ਤੁਹਾਨੂੰ ਪ੍ਰੋਫਿਟ ਦੀ ਜਾਣਕਾਰੀ ਦਿੱਤੀ ਜਾਵੇ ਤੇ ਇੱਕ ਬੂਟਾ ਤੁਹਾਨੂੰ 10 ਤੋਂ 15 ਲੱਖ ਤੱਕ ਦਾ ਮੁਨਾਫਾ ਦੇ ਜਾਂਦਾ ਹੈ ਉਹ ਵੀ ਘੱਟ ਤੋਂ ਘੱਟ ਇਨਵੈਸਟਮੈਂਟ 'ਚ ਇਸ ਦੀ ਖਰਾਕ ਕੀ ਹੈਗੀ ਇਸ ਦੀ ਖਰਾਕ ਬਿਲਕੁਲ ਮਤਲਬ ਕਿ ਨੋਰਮਲ ਹੈ ਖਰਾਕ ਬੂਟਾ ਜੋ ਆਪਣੀ ਤਰ੍ਹਾਂ ਖੁਦ ਨਹੀਂ ਕਰ ਸਕਦਾ ਇਸ ਦੇ ਲੱਗ ਤੁਹਾਨੂੰ ਕੋਈ ਹੋਸਟ ਪਲੈਂਟ ਲਗਾਉਣਾ ਪਏਗਾ ਜਿਸ ਤੋਂ ਇਹ ਆਪਣੀ ਖਰਾਕ ਪੌਸਟ ਲੈਂਡ ਜਿਵੇਂ ਕਿ ਨਿੰਬੂ ਆ ਗਿਆ ਆਮਲਾ ਕੋਈ ਇਦਾਂ ਨੋਰਮਲ ਫਰੂਟ ਵਾਲੇ ਬੋਦੇ ਜਾਂ ਤੁਸੀਂ ਫੁੱਲ ਵਗੈਰਾ ਵੀ ਲਗਾ ਸਕਦੇ ਹੋ ਇਹਨਾਂ ਦੇ ਲਾਗੇ ਜਿਸ ਤੋਂ ਇਹ ਆਪਣੀ ਖਰਾਕ ਲੈਂਦੇ ਨੇ ਤੇ ਹੋਰ ਕਿਸਾਨ ਇਹਨਾਂ ਨੂੰ ਕੀ ਪੀਲ ਕਰਨਾ ਚਾਹੂ ਇਸ ਇਸ ਖੇਤੀ ਨੂੰ ਲੈ ਕੇ ਮੇਰੀ ਤੇ ਬਾਕੀ ਕਿਸਾਨ ਵੀਰਾਂ ਨੂੰ ਇਹ ਹੀ ਅਪੀਲ ਹੈ ਕਿ ਤੁਹਾਨੂੰ ਮਤਲਬ ਕਿ ਆਪਣੇ ਖੇਤੀ ਦੇ ਜੋ ਟਾਂਗ ਨੇ ਉਹ ਬਦਲਨੇ ਚਾਹੀਦੇ ਨੇ ਇਸ ਜ਼ਮਾਨਾ ਬਦਲ ਰਿਹਾ ਹੈ ਸਭ ਕੁਝ ਬਦਲ ਰਿਹਾ ਹੈ ਤੇ ਸਾਨੂੰ ਵੀ ਆਪਣੇ ਟਾਂਗ ਨੂੰ ਬਦਲਨੇ ਚਾਹੀਦੇ ਨੇ ਕਿਉਂਕਿ ਕਣਕ ਚਾਹੁਣੇ ਦੀ ਖੇਤੀ ਜਿੰਨਾ ਮੁਨਾਫਾ ਰਿਹਾ ਨਹੀਂ ਹੈ ਜੇ ਹੁਣ ਮੁਨਾਫਾ ਚਾਹੀਦਾ ਹੈ ਕਿਸਾਨ ਅੱਗੇ ਵਧਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਟੰਗ ਬਦਲ ਕੇ ਹੁਣ ਵੱਖ-ਵੱਖ ਤਰੀਕੇ ਦੀ ਖੇਤੀ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ। ਧੰਨਵਾਦ।